ਹੈਲੋ, ਕੀ ਹਾਲ ਚਾਲ ਆ ਸਾਰਿਆਂ ਦਾ ਜੀ? ਠੀਕ ਠਾਕ ਹੋ ਤੁਸੀਂ ਫੇਸਬੁੱਕ ਵਾਲਿਓ? ਅੱਜ ਕੁਲਵੀਰ ਸਾਨੂੰ ਜਿੱਦ ਕਰਕੇ ਲੈ ਕੇ ਆਇਆ ਪਾਰਕ ਦੇ ਵਿੱਚ। ਕਹਿੰਦਾ ਕਿ ਮੰਮਾ, ਮੁਝੇ ਪਾਰਕ ਜਾਣਾ, ਮੁਝੇ ਪਾਰਕ ਜਾਣਾ ਹੈ। ਤਾਂ ਅਸੀਂ ਇਹਨੂੰ ਲੈ ਆਏ। ਸਭ ਤੋਂ ਪਹਿਲਾਂ ਕਹਿੰਦਾ ਕਿ ਮੰਮਾ, ਚਲੋ ਮੈਨੂੰ ਆਈਸਕ੍ਰੀਮ ਲਾ ਦਿਓ ਤੇ ਮੈਂ ਇੱਕ ਜਗ੍ਹਾ ਤੇ ਖੜ੍ਹ ਕੇ ਆਈਸਕ੍ਰੀਮ ਖਾ ਲੂੰਗਾ, ਹੈ ਨਾ। ਅਸੀਂ ਕਿਹਾ ਚੱਲ ਠੀਕ ਹੈ, ਤੂੰ ਖਾ ਲਈ। ਮੈਨੂੰ ਪਤਾ ਸੀ ਇਹਨੇ ਨਹੀਂ ਖਾਣੀ ਗੀ, ਹੈ ਨਾ। ਅਸੀਂ ਆ ਗਏ ਆਈਸਕ੍ਰੀਮ ਵਾਲੇ ਕੋਲੇ ਤੇ ਇੱਥੇ ਆਣ ਕੇ ਕਹਿੰਦਾ ਕਿ ਮੰਮਾ, ਮੁਝੇ ਆਈਸਕ੍ਰੀਮ ਲੈਣੀ ਹੈ। ਮੈਂ ਕਿਹਾ ਇੱਧਰਲੀ ਸਾਈਡ ਦੀ ਨਾ ਝਾੜ, ਇੱਧਰਲੀ ਸਾਈਡ ਦੀ ਤਾਂ ਜੋ ਅੰਕਲ ਆਈਸਕ੍ਰੀਮ ਦਿੰਦੇ ਆ ਉਹੀ ਆਉਣਗੇ। ਤਾਂ ਫਿਰ ਆਈਸਕ੍ਰੀਮ ਵਾਲੇ ਵੀਰ ਜੀ ਵੀ ਆ ਗਏ। ਉਹਨਾਂ ਨੇ ਦਿੱਤੀ ਕੁਲਵੀਰ ਨੂੰ ਇੱਕ ਸਵੀਟ ਜਿਹੀ ਆਈਸਕ੍ਰੀਮ। ਤਾਂ ਡਿਸਾਈਡ ਕਰਨ ਲੱਗ ਗਿਆ ਮੈਂ ਕਿਹੜੀ ਲਵਾਂ। ਮੈਂ ਕਿਹਾ ਡਿਸਾਈਡ ਦੀ ਕੀ ਲੋੜ ਆ, ਮੈਨੂੰ ਪਤਾ ਤੂੰ ਚਾਕਲੇਟ ਵਾਲੀ ਖਾਣੀ ਹੈ, ਦੂਸਰੀ ਖਾਣੀ ਨਹੀਂ। ਤਾਂ ਮੈਂ ਕੁਲਵੀਰ ਦੇ ਪਾਪਾ ਨੂੰ ਪੁੱਛਿਆ ਕਿ ਤੁਸੀਂ ਵੀ ਆਈਸਕ੍ਰੀਮ ਲੈ ਲਓ। ਕਹਿੰਦੇ ਲੈ ਲਓ। ਫਿਰ ਮੈਂ ਕੁਲਵੀਰ ਦੇ ਪਾਪਾ ਨੇ ਵੀ ਇੱਕ ਆਈਸਕ੍ਰੀਮ ਲੈ ਲਈ। ਮੈਂ ਕਿਹਾ ਤੁਸੀਂ ਕਿਹੜੀ ਲੈਣੀ ਆ? ਇਹਨਾਂ ਨੇ ਲੈਣੀ ਹੁੰਦੀ ਆ ਖੋਏ ਵਾਲੀ। ਇਹਨਾਂ ਦੀ ਫੇਵਰੇਟ ਖੋਏ ਵਾਲੀ ਆਈਸਕ੍ਰੀਮ ਆ। ਤਾਂ ਮੈਨੂੰ ਕਹਿ ਰਹੇ ਸੀ ਕਿ ਤੁਸੀਂ ਆਈਸਕ੍ਰੀਮ ਲੈ ਲਓ। ਮੈਂ ਕਿਹਾ ਨਹੀਂ ਨਹੀਂ, ਮੈਂ ਨਹੀਂ ਲੈਣੀ, ਮੈਨੂੰ ਪਤਾ ਹੈ ਕਿ ਕੁਲਵੀਰ ਨੇ ਇਹ ਵਾਲੀ ਆਈਸਕ੍ਰੀਮ ਨਹੀਂ ਖਾਣੀ, ਅਖੀਰ ਤੇ ਮੈਨੂੰ ਹੀ ਖਾਣੀ ਪੈਣੀ ਹੈ, ਕਿਉਂਕਿ ਉਹਨੂੰ ਤਾਂ ਸਾਹਮਣੇ ਟਰੈਂਪੋਲਿਨ ਦਿਖ ਰਿਹਾ ਸੀ ਨਾ, ਉਹਨੇ ਤਾਂ ਉਹਦੇ ਵਿੱਚ ਉਛਲ ਕੁੱਦ ਕਰਨ ਜਾਣਾ ਸੀ, ਤਾਂ ਉਹਦੇ ਆਈਸਕ੍ਰੀਮ ਥੋੜ੍ਹੀ, ਉਹਨੂੰ ਤਾਂ ਦੇਖ ਕੇ ਰਿਹਾ ਨਹੀਂ ਗਿਆ ਤੇ ਉਹਨੇ ਲੈ ਲਈ। ਪਰ ਮੈਨੂੰ ਪਤਾ ਉਹਨੇ ਕੰਪਲੀਟਲੀ ਆਈਸਕ੍ਰੀਮ ਨਹੀਂ ਖਾਣੀ, ਪਹਿਲਾਂ ਹੀ ਮੈਨੂੰ ਇਸ ਚੀਜ਼ ਦਾ ਪਤਾ ਸੀ। ਤੇ ਕੁਲਵੀਰ ਦੇ ਪਾਪਾ ਸਾਨੂੰ ਕਹਿੰਦੇ ਚਲੋ ਤੁਸੀਂ ਉੱਥੇ ਸਾਈਡ 'ਤੇ ਜਾ ਕੇ ਆਈਸਕ੍ਰੀਮ ਫਿਨਿਸ਼ ਕਰੋ ਕੁਲਵੀਰ ਵਾਲੀ ਤੇ ਮੈਂ ਸਕੂਟਰੀ ਲੈ ਕੇ ਆਉਣਾ ਵਾ। ਕੁਲਵੀਰ ਦੇ ਪਾਪਾ ਨੇ ਦਿੱਤੇ ਆਈਸਕ੍ਰੀਮ ਵਾਲੇ ਨੂੰ ਪੈਸੇ, ਕਿਉਂਕਿ ਅਸੀਂ ਹਮੇਸ਼ਾ ਕੁਲਵੀਰ ਦੇ ਪਾਪਾ ਦੀ ਜੇਬ 'ਚੋਂ ਹੀ ਪੈਸੇ ਲਵਾਉਂਦੇ ਹਾਂ। ਬਾਅਦ ਵਿੱਚ ਇਹ ਆਪਣੀ ਸਕੂਟਰੀ ਚੱਕਣ ਗਏ ਚਲੇ ਤੇ ਇਹਨਾਂ ਦੇ ਇੱਕ ਹੱਥ ਦੇ ਵਿੱਚ ਵਿਚਾਰਿਆਂ ਦੇ ਸਕੂਟਰੀ ਦਾ ਹੈਂਡਲ ਤੇ ਇੱਕ ਹੱਥ ਦੇ ਵਿੱਚ ਆਈਸਕ੍ਰੀਮ ਤੇ ਉਹ ਪਕੜਿਆ ਹੋਇਆ ਸੀਗਾ ਸੈਲਫੀ ਸਟੈਂਡ, ਤੇ ਇਹਨਾਂ ਨੂੰ ਦਿੱਕਤ ਹੋ ਰਹੀ ਸੀ। ਤੇ ਸਾਨੂੰ ਕਹਿੰਦੇ ਕਿ ਤਾਂ ਇੱਕ ਚੀਜ਼ ਤਾਂ ਪਕੜ ਕੇ ਲੈ ਜਾਂਦੇ। ਅਸੀਂ ਕਿਹਾ ਚੱਲ ਸਾਨੂੰ ਯਾਦ ਹੀ ਨਹੀਂ ਰਿਹਾ। ਉੱਥੇ ਜਾ ਕੇ ਜਦੋਂ ਇਹਨਾਂ ਨੇ ਪੁੱਛਿਆ ਤਾਂ ਫਿਰ ਇਹ ਹੌਲੀ ਹੌਲੀ ਸਾਡੇ ਮਗਰ ਆ ਗਏ ਤੇ ਆ ਗਏ। ਹੁਣ ਮੈਂ ਇਹਨਾਂ ਦੇ ਪਾਪਾ ਨੂੰ ਕਿਹਾ ਕਿ ਦੇਖਿਆ, ਇਸ ਕੁਲਵੀਰ ਇੱਧਰਲੀ ਸਾਈਡ ਨਹੀਂ ਗਿਆ, ਉੱਧਰਲੀ ਸਾਈਡ ਹੀ ਗਿਆ ਵਾ। ਕਹਿੰਦੇ ਕਿਉਂ? ਮੈਂ ਕਿਹਾ ਉੱਧਰ ਬੱਚੇ ਜ਼ਿਆਦਾ ਸੀ। ਕਹਿੰਦਾ ਮੈਂ ਉੱਧਰਲੇ ਟਰੈਂਪੋਲੀਨ 'ਚ ਹੀ ਝੂਟੇ ਲੈਣੇ, ਮੈਂ ਬੱਚਿਆਂ ਦੇ ਨਾਲ ਹੀ ਲੈਣੇ ਆ। ਤੇ ਫਟਾਫਟ ਮੈਨੂੰ ਫੜਾ ਗਿਆ ਆਈਸਕ੍ਰੀਮ, ਕਹਿੰਦਾ ਮੰਮਾ ਤੁਸੀਂ ਇਹ ਫਿਨਿਸ਼ ਕਰੋ ਤੇ ਮੈਂ ਝੂਟੇ ਲੈਣੇ। ਤੇ ਮੈਂ ਕੁਲਵੀਰ ਦੇ ਪਾਪਾ ਨੂੰ ਦੱਸ ਰਹੀ ਹਾਂ, ਮੈਂ ਕਿਹਾ ਤੁਹਾਨੂੰ ਕਿਹਾ ਸੀ ਨਾ ਮੈਂ ਵੀ ਇਹਨੇ ਆਈਸਕ੍ਰੀਮ ਨਹੀਂ ਖਾਣੀ ਗੀ ਤੇ ਮੈਨੂੰ ਹੀ ਖਾਣੀ ਪੈਣੀ, ਆਪਾਂ ਕਿਉਂ ਪੈਸੇ ਵੇਸਟ ਕਰਦੇ ਹਾਂ, ਹੈ ਨਾ। ਪਤਾ ਹੁੰਦਾ ਨਾ ਬੱਚੇ ਦਾ, ਖੇਡਾਂ ਦੇਖ ਕੇ ਪਹਿਲਾਂ ਖੇਡਣ ਨੂੰ ਹੀ ਪ੍ਰੈਫਰ ਕਰਦਾ ਵਾ। ਪਹਿਲਾਂ ਕਹੂਗਾ ਮੈਂ ਖੇਡਣਾ ਵਾ, ਇਹਨੂੰ ਖਾਣ ਪੀਣ ਭੁੱਖ ਪਿਆਸ ਨਾਲ ਕੋਈ ਮਤਲਬ ਨਹੀਂ। ਤੇ ਮੈਂ ਹੁਣ ਹੌਲੀ ਹੌਲੀ ਕੁਲਵੀਰ ਵਾਲੀ ਆਈਸਕ੍ਰੀਮ ਫਿਨਿਸ਼ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ, ਕਿਉਂਕਿ ਮੇਰੇ ਦੰਦ 'ਚ ਰਹਿੰਦਾ ਅਕਸਰ ਦਰਦ ਤੇ ਮੈਨੂੰ ਆਈਸਕ੍ਰੀਮ ਵਗੈਰਾ ਠੰਡੀ ਤੱਤੀ ਲੱਗਦੀ ਹੈ, ਪਰ ਮਜਬੂਰੀ 'ਚ ਮੈਂ ਕਿਹਾ ਹੁਣ ਕਾਹਨੂੰ ਵੇਸਟ ਕਰਨੀ, ਹੌਲੀ ਹੌਲੀ ਖਾ ਹੀ ਲੈਂਦੇ ਹਾਂ, ਹੈ ਨਾ। ਥੋੜ੍ਹੀ ਟੇਸਟੀ ਵੀ ਲੱਗੀ ਹੈ ਨਾ। ਫਿਰ ਮੈਂ ਹੌਲੀ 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 ਖਾਈ ਗਈ ਤੇ ਕੁਲਵੀਰ ਦੇ ਪਾਪਾ ਮੈਨੂੰ ਛੇੜੀ ਜਾ ਰਹੇ ਸੀ, ਕਹਿੰਦੇ ਹੁਣ ਨਹੀਂ ਦੰਦ ਦੁਖਦਾ? ਮੈਂ ਕਿਹਾ ਦੁਖਦਾ ਵਾ, ਪਰ ਕੀ ਕਰਾਂ, ਟੇਸਟੀ ਲੱਗਦੀ, ਸਿੱਟਣ ਨੂੰ ਦਿਲ ਨਹੀਂ ਕਰਦਾ।
ਤਾਂ ਫਿਰ ਮੈਂ ਦੋਸਤੋ ਕੀਤੀ icecream ਫਿਨਿਸ਼। ਤੇ ਅੱਜ ਮੇਰਾ ਜੂੜਾ ਦੇਖੋ ਕਿਵੇਂ ਕੀਤਾ ਹੋਇਆ ਵਾ, ਹਨਾ। ਮੈਨੂੰ ਜੂੜਾ ਕਰਨਾ ਕਦੀ ਨਹੀਂ ਆਉਂਦਾ ਗਾ, ਬਾਅਦ ਵਿੱਚ ਜਦੋਂ ਦੇਖਦੀ ਹਾਂ ਨਾ ਕਿ ਵਿੱਚੋਂ ਲੰਮਾ ਜਿਹਾ ਕੀਤਾ ਹੋਇਆ। ਚਲੋ ਕੋਈ ਗੱਲ ਨਹੀਂ, ਮੈਂ ਪੋਨੀ ਕਰਕੇ ਨਹੀਂ ਆਈ, ਗਰਮੀ ਬਹੁਤ ਜ਼ਿਆਦਾ ਸੀ, ਮੈਨੂੰ ਗਰਮੀ ਦੇ ਵਿੱਚ ਖੁੱਲ੍ਹੇ ਵਾਲਾਂ ਤੋਂ ਇਰੀਟੇਸ਼ਨ ਹੁੰਦੀ ਬਹੁਤ ਜ਼ਿਆਦਾ। icecream ਫਿਨਿਸ਼ ਕਰਦਿਆਂ ਕਰਦਿਆਂ ਕੁਲਵੀਰ ਚੜ੍ਹ ਗਿਆ ਟਰੈਂਪੋਲਿਨ ਦੇ ਵਿੱਚ ਤੇ ਮੈਂ ਕੁਲਵੀਰ ਨੂੰ ਕਿਹਾ ਕਿ ਤੂੰ ਹੁਣ ਹੌਲੀ ਹੌਲੀ ਝੂਟੇ ਲੈ, ਕਿਉਂਕਿ ਉੱਥੇ ਵੱਡੇ ਬੱਚੇ ਸੀ, ਛੋਟੇ ਬੱਚੇ ਨਹੀਂ ਸੀ ਟਰੈਂਪੋਲਿਨ ਦੇ ਵਿੱਚ। ਤੇ ਕੁਲਵੀਰ ਦੇ ਪਾਪਾ ਦੀ icecream ਰਹਿ ਗਈ ਥੋੜ੍ਹੀ ਜਿਹੀ, ਕਹਿੰਦੇ ਮੈਂ ਤਾਂ ਤੇਰੇ ਤੋਂ ਮਗਰੋਂ ਸ਼ੁਰੂ ਕਰਕੇ ਪਹਿਲਾਂ ਖਾ ਲੈਣ ਲੱਗਾ। ਮੈਂ ਕਿਹਾ ਵੀ ਮੇਰੇ ਦੰਦ 'ਚ ਦਰਦ ਆ, ਮੈਂ ਤਾਂ ਧੀਰੇ ਹੌਲੀ ਹੌਲੀ ਖਾਂਦੀ ਹਾਂ ਕਿ ਮੈਨੂੰ ਤਕਲੀਫ ਵੀ ਨਾ ਕੋਈ ਹੋਵੇ, ਹੈ ਨਾ। ਤਾਂ ਇਹ ਮੈਨੂੰ ਛੇੜੀ ਜਾ ਰਹੇ ਸੀ, ਕਹਿੰਦੇ ਸੀਗੇ ਘਰੇ ਰੋਟੀ ਨਹੀਂ ਖਾਂਦੀ, ਇੱਥੇ icecream ਖਾਈ ਜਾ ਰਹੀ ਆ ਨਾ। ਤਾਂ ਮੈਂ ਕਿਹਾ ਕੋਈ ਗੱਲ ਨਹੀਂ, ਹੁਣ ਮੈਂ ਇਹਨੂੰ ਫਿਨਿਸ਼ ਕਰੂੰਗੀ ਹੌਲੀ ਹੌਲੀ, ਫੇਰ ਹੀ ਅੱਗੇ ਆਪਾਂ ਚੱਲਦੇ ਹਾਂ। ਇਸ ਤੋਂ ਬਾਅਦ ਕੀ ਮੈਂ ਇਹਦੇ ਪਾਪਾ ਨੂੰ ਕਹਿ ਰਹੀ ਹਾਂ ਕਿ ਕੁਲਵੀਰ ਦੇ ਨਾ ਸੱਟ ਨਾ ਲੱਗ ਜਾਵੇ ਕਿਤੇ, ਇਹ ਵੱਡੇ ਵੱਡੇ ਬੱਚਿਆਂ ਦੇ ਨਾਲ ਝੂਲੇ ਦੇ ਵਿੱਚ ਚੜ੍ਹ ਗਿਆ ਨਾ। ਅਸੀਂ ਆਪਸ ਵਿੱਚ ਡਿਸਕਸ਼ਨ ਕਰ ਰਹੇ ਹਾਂ ਕਿਉਂਕਿ ਜਦੋਂ ਹੁਣ ਇਹਨੇ ਟਰੈਂਪੋਲਿਨ ਵਿੱਚ ਵੜ ਜੇ ਨਾ ਇੱਕ ਵਾਰ, ਤਾਂ ਇਹਨੂੰ ਮਤਲਬ ਕਿ ਟਰੈਂਪੋਲਿਨ ਵਿੱਚੋਂ ਬਾਹਰ ਕੱਢਣਾ ਬਹੁਤ ਹੀ ਮੁਸ਼ਕਿਲ ਕੰਮ ਆ। ਤੇ ਮੋਗਾ ਦੇ ਗੀਤਾ ਭਵਨ ਦਾ ਵਿਊ ਤਾਂ ਤੁਸੀਂ ਦੇਖ ਹੀ ਰਹੇ ਹੋ। ਇੱਥੇ ਸ਼ਾਮ ਦੇ ਟਾਈਮ ਬਹੁਤ ਜ਼ਿਆਦਾ ਰੌਣਕਾਂ ਜਿਹੀਆਂ ਲੱਗ ਜਾਂਦੀਆਂ ਵਾ ਤੇ ਇੱਥੇ ਨਵੇਂ ਨਵੇਂ ਖਿਡੌਣੇ ਖਿਡੂਣੇ ਐਤਕੀ ਕਾਫੀ ਕੁਛ ਆਇਆ ਹੋਇਆ ਵਾ। ਇੱਥੇ ਮੇਲਾ ਮੂਲਾ ਹੋਊਗਾ ਸ਼ਾਇਦ। ਤੇ ਮੈਨੂੰ ਕੁਲਵੀਰ ਦੇਖ ਕੇ ਕਹਿੰਦਾ, ਮੰਮਾ ਇੱਥੇ ਤਾਂ ਮੇਲਾ ਲੱਗਿਆ ਪਿਆ ਵਾ, ਅੱਗੇ ਤਾਂ ਇੱਦਾਂ ਹੀ ਖਿਡੌਣੇ ਹੁੰਦੇ ਨੇ। ਮੈਂ ਕਿਹਾ ਅੱਗੇ ਵੀ ਇੰਨਾ ਕੁਛ ਹੀ ਹੁੰਦਾ ਬੇਟਾ, ਤੂੰ ਖਿਆਲ ਨਹੀਂ ਕਰਦਾ, ਬਸ ਇਸ ਵਾਰ ਖਿਡੌਣੇ ਆ, ਅੱਗੇ ਖਿਡੌਣੇ ਨਹੀਂ ਹੁੰਦੇ ਹੈ ਨਾ। ਤਾਂ ਇਹ ਸਭ ਕੁਛ ਅਸੀਂ ਅੱਜ।